ਕਿਹਦਾ ਫੋਨ ਆ ਗਿਆ? ਉਹ ਹਾਂ ਚਾਚਾ, ਕੀ ਹਾਲ ਚਾਲ ਆ?
ਉਹ ਪੁੱਤਰਾ, ਬਣ ਗਿਆ ਸਰਪੰਚ?
ਉਹ ਹਾਂ, ਸਰਪੰਚ ਤੇ ਬਣ ਗਏ, ਪਰ ਲੋਕਾਂ ਨੇ ਤੂੰ ਕਢਾਤਾ।
ਉਹ ਕੀ ਹੋ ਗਿਆ?
ਉਹ ਤੁਹਾਨੂੰ ਪਤਾ ਹੀ ਆ।
ਉਹ ਫਿਰ ਕੀ ਹੋਇਆ, ਸਰਪੰਚ ਤਾਂ ਬਣ ਗਿਆ।
ਬਸ ਲੋਕਾਂ ਦੇ ਕਿਹੜੇ ਮੂੰਹ ਫੜੇ ਜਾਂਦੇ ਆ।
ਉਹ ਪੁੱਤਰਾ, ਗੱਲ ਤਾਂ ਤੇਰੀ ਸਹੀ ਆ।
ਸਰਪੰਚਾਂ ਲੜਨੀਆਂ ਕਿਹੜੀਆਂ ਸੌਖੀਆਂ, ਕਹਿਣ ਦੀਆਂ ਗੱਲਾਂ।
ਕੋਈ ਨਹੀਂ ਕੋਈ ਨਹੀਂ, ਪਾਰਟੀ ਲੈਣ ਆਉਣੇ ਆ।
ਕੋਈ ਨਹੀਂ, ਜਦੋਂ ਮਰਜ਼ੀ ਆ ਜਾਓ। ਇਹ ਕਿਹੜਾ ਆ ਗਿਆ? ਹਾਂ ਪਾਉ ਜਗੀਰ ਸਿਆਂ, ਕੀ ਹਾਲ ਆ?
ਸਰਪੰਚਾ, ਘਰੇ ਹੀ ਆ?
ਅ, ਹਾਂ, ਘਰੇ ਆ।
ਉਹ ਆਉਣਾ ਸੀ, ਮਾੜਾ ਜਿਹਾ ਕੰਮ ਸੀ।
ਕੀ ਕੰਮ ਸੀ? ਕੋਈ ਨਹੀਂ, ਦੱਸ ਦਿਓ।
ਉਹ ਮੁੰਡੇ ਦੇ ਕਾਗਜ਼ ਸੀ ਦੋ ਕੁ, ਸਾਈਨ ਜੇ ਕਰਾਉਣੇ ਸੀ।
ਸਾਈਨ ਕਰਵਾਉਣੇ ਆ?
ਆਹੋ ਆਹੋ।
ਹਾਂ ਹਾਂ, ਕੋਈ ਨਹੀਂ, ਆ ਜਾਓ। ਰੁਪਈਆ ਪੰਜ ਹਜ਼ਾਰ ਲਈ ਆ ਨਾਲ।
ਉਹ ਸਰਪੰਚਾ, ਸਾਈਨ ਕਰਨ ਦੇ ਪੰਜ ਹਜ਼ਾਰ?
ਆਹੋ ਬਈ, ਪੰਜ ਹਜ਼ਾਰ ਸਾਈਨ ਕਰਨ ਦੇ ਲੈਣੇ ਆ ਨਾ।
ਉਹ ਸਰਪੰਚਾ, ਤੈਨੂੰ ਅਸੀਂ ਸਾਰੇ ਟੱਬਰ ਨੇ ਵੋਟਾਂ ਪਾਈਆਂ ਸੀ, ਤੂੰ ਪੈਸੇ ਮੰਗੀ ਜਾਂਦਾ।
ਦੇਖ ਪਾਊ, ਜਦੋਂ ਵੋਟਾਂ ਸੀ ਨਾ, ਤੁਸੀਂ ਇੱਕ ਮਹੀਨਾ ਪੂਰਾ ਆਪਣੀ ਮਰਜ਼ੀ ਦਾਰੂ ਪੀਤੀ ਘਰੇ ਬਹਿ ਕੇ, ਮੰਗ ਮੰਗ ਕੇ ਤੁਸੀਂ ਮੀਟ ਵੀ ਖਾਧਾ, ਤੇ ਜਿੱਦਣ ਵੋਟ ਪੈਣੀ ਸੀਗੀ, ਕਿਸੇ ਨੇ ਦੋ ਹਜ਼ਾਰ ਵੋਟ ਦਾ, ਕਿਸੇ ਨੇ ਤਿੰਨ ਹਜ਼ਾਰ ਵੋਟ ਦਾ, ਕਿਸੇ ਨੇ ਚਾਰ ਹਜ਼ਾਰ ਵੋਟ ਦਾ ਮੰਗਿਆ। ਮੈਂ ਪੈਸੇ ਦੇ ਕੇ ਫੇਰ ਵੋਟਾਂ ਲਈਆਂ। ਮੈਂ ਫ੍ਰੀ ਸਰਪੰਚ ਨਹੀਂ ਬਣਿਆ, ਤੁਸੀਂ ਨਹੀਂ ਬਣਾਇਆ ਮੈਨੂੰ।
ਉਹ ਪੈਸੇ ਲਿਆਉਣੇ ਪੈਣਗੇ ਜੀ?
ਬਿਲਕੁਲ ਜੀ ਬਿਲਕੁਲ, ਪੈਸੇ ਲੈ ਆਇਓ ਤੇ ਸਾਈਨ ਕਰਵਾ ਲਿਓ। ਇਹ ਦੁਨੀਆ ਦੇ ਰੰਗ ਆ। ਫਿਰ ਕਹਿੰਦੇ ਆ ਸਰਪੰਚ ਪੈਸੇ ਖਾ ਗਿਆ। ਜਦੋਂ ਅਸੀਂ ਮਹੀਨਾ ਮਹੀਨਾ ਸ਼ਰਾਬਾਂ ਵੀ ਪੀਣੀਆਂ, ਮੀਟ ਵੀ ਸਿਰੋਂ ਖਾਣਾ, ਫਿਰ ਵੋਟਾਂ ਵੇਲੇ ਪੈਸੇ ਲੈ ਕੇ ਵੋਟ ਪਾਉਣੀ ਆ, ਫਿਰ ਸਾਨੂੰ ਕਹਿਣ ਦਾ ਹੱਕ ਨਹੀਂਗਾ ਕਿ ਸਰਪੰਚ ਪੈਸੇ ਖਾਂਦਾ। ਸੱਚ ਆ।